ਪੁੱਤ ਘਰ ਆ ਜੇ। ਓ ਸਰਕਾਰੋ, ਮੇਰਾ ਪੁੱਤ ਨੂੰ ਘਰ ਪਹੁੰਚਾ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਪੁੱਤ ਘਰ ਦੇ ਦਿਓ, ਮੇਰੀ ਝੋਲੀ ਪਾ ਦਿਓ, ਮੈਂ ਉਹਦੇ ਬਗੈਰ ਮਰ ਮਰ ਜਾਣਾ। ਉਹ ਮੇਰਾ ਪੁੱਤਰ ਦੇ ਦਿਓ, ਮੇਰਾ ਵਾਪਸ ਪੁੱਤਰ ਦੇ ਦਿਓ, ਨਹੀਂ ਤੇ ਮੈਂ ਮਰ ਮੁੱਕ ਜਾਣਾ ਜੀ।
ਜੋ ਕਿ ਸਟੱਡੀ ਲਈ 2020 ਦੇ ਵਿੱਚ ਇੰਗਲੈਂਡ ਬਰਮਿੰਘਮ ਸ਼ਹਿਰ ਵਿੱਚ ਗਿਆ ਸੀ, ਠੀਕ ਹੈ ਜੀ। ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ। ਅਚਾਨਕ ਅੱਜ 3 ਦਿਨ ਹੋ ਗਏ ਆ, 11 ਤਰੀਕ ਨੂੰ
ਦੀਨਾਨਗਰ ਦੇ ਇੱਕ ਨੌਜਵਾਨ ਦੀ ਇੰਗਲੈਂਡ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਖਬਰ ਮਿਲੀ ਹੈ ਕਿ ਦੀਨਾਨਗਰ ਦੇ ਰਹਿਣ ਵਾਲੇ ਪਵਨ ਕੁਮਾਰ ਦੇ ਪੁੱਤਰ 27 ਸਾਲਾ ਨਮਨ ਖੁੱਲਰ ਦੀ 11 ਜਨਵਰੀ ਨੂੰ ਇੰਗਲੈਂਡ ਦੇ ਬਰਮਿੰਘਮ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਪਿਤਾ ਪਵਨ ਕੁਮਾਰ ਨੇ ਦੱਸਿਆ ਕਿ ਉਸ ਦਾ ਪੁੱਤਰ 5 ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ ਇੰਗਲੈਂਡ ਗਿਆ ਸੀ ਅਤੇ ਬਰਮਿੰਘਮ ਵਿੱਚ ਇੱਕ ਪਾਕਿਸਤਾਨੀ ਔਰਤ ਲਈ ਡਿਲੀਵਰੀ ਬੁਆਏ ਵਜੋਂ ਕੰਮ ਕਰ ਰਿਹਾ ਸੀ। ਉਸ ਨੂੰ 11 ਜਨਵਰੀ ਨੂੰ ਇੱਕ ਫੋਨ ਆਇਆ, ਜਿਸ ਵਿੱਚ ਉਸ ਨੂੰ ਦੱਸਿਆ ਗਿਆ ਕਿ ਉਸ ਦੇ ਪੁੱਤਰ ਦੀ ਮੌਤ ਹੋ ਗਈ ਹੈ। ਪਿਤਾ ਨੇ ਦੱਸਿਆ ਕਿ ਉਸ ਨੇ 10 ਜਨਵਰੀ ਦੀ ਰਾਤ ਨੂੰ ਆਪਣੀ ਮਾਂ ਅਤੇ ਦੋ ਭਰਾਵਾਂ ਨਾਲ ਫੋਨ ਤੇ ਗੱਲ ਕੀਤੀ ਸੀ। ਉਹ ਕੰਮ ਖਤਮ ਕਰਕੇ ਆਪਣੇ ਕਮਰੇ ਵਿੱਚ ਵਾਪਸ ਆਇਆ, ਪਰ 11 ਜਨਵਰੀ ਦੀ ਸਵੇਰ ਨੂੰ ਉਸ ਨੂੰ ਇੱਕ ਫੋਨ ਆਇਆ, ਜਿਸ ਵਿੱਚ ਉਸ ਨੂੰ ਦੱਸਿਆ ਗਿਆ ਕਿ ਉਸ ਦੇ ਪੁੱਤਰ ਦੀ ਮੌਤ ਹੋ ਗਈ ਹੈ। ਪਿਤਾ ਨੇ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਵਿੱਚ ਉਸਨੇ ਆਪਣੇ ਪੁੱਤਰ ਦੀ ਲਾਸ਼ ਭਾਰਤ ਵਾਪਸ ਲਿਆਉਣ ਵਿੱਚ ਮਦਦ ਦੀ ਬੇਨਤੀ ਕੀਤੀ ਹੈ। ਉਸਨੇ ਕਿਹਾ ਕਿ ਉਸ ਦਾ ਪੁੱਤਰ ਉੱਤਰ ਜੋ ਚਾਹ ਵੇਚਣ ਦਾ ਕੰਮ ਕਰਦਾ ਹੈ, ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸੀ ਅਤੇ ਉਸ ਦੇ ਦੋ ਛੋਟੇ ਪੁੱਤਰ ਇੱਕ ਮੋਬਾਈਲ ਦੁਕਾਨ ਵਿੱਚ ਕੰਮ ਕਰਦੇ ਹਨ। ਪਰਿਵਾਰ ਨੇ ਮ੍ਰਿਤਕ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ ਵਿੱਚ ਮਦਦ ਲਈ ਕੇਂਦਰ ਅਤੇ ਪੰਜਾਬ ਸਰਕਾਰਾਂ ਨੂੰ ਅਪੀਲ ਕੀਤੀ ਹੈ।
ਫੋਨ ਆਇਆ ਸੀ ਉਹਦੀ ਮਾਲਕਣ ਦਾ ਜੀ, ਜਿਹਦੇ ਉਹ ਰੂਮ 'ਚ ਰਹਿ ਰਿਹਾ ਸੀ ਔਰ ਜਿਹਦੇ ਕੋਲ ਉਹ ਕੰਮ ਕਰਦਾ ਸੀ, ਉਹਦਾ ਫੋਨ ਆਇਆ ਸੀ।
ਸਮਝਦੇ ਹੋ ਕਿ ਇਹ ਨੈਚੁਰਲ ਡੈਥ ਲੱਗਦੀ ਤੁਹਾਨੂੰ?
ਨਹੀਂ ਜੀ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸਾਡੀ ਸਰਕਾਰ ਅੱਗੇ ਔਰ ਅੰਬੈਸੀ ਅੱਗੇ ਬੇਨਤੀ ਹੈ ਕਿ ਉਹਦੀ ਮੌਤ ਦੀ ਪੜਤਾਲ ਕੀਤੀ ਜਾਏ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹ ਸਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਏ।
ਐਮਪੀ ਰੰਧਾਵਾ ਸਾਹਿਬ ਨੂੰ ਵੀ ਇੱਕ ਲੈਟਰ ਤੁਹਾਡੇ ਵੱਲੋਂ ਲਿਖਿਆ ਗਿਆ, ਰਿਪਲਾਈ ਆਇਆ?
ਹਾਂ। ਹਾਂਜੀ, ਅਸੀਂ ਉਹਨਾਂ ਨੂੰ ਇੱਕ, ਰੰਧਾਵਾ ਸਾਹਿਬ ਨੂੰ ਇੱਕ ਲੈਟਰ ਭੇਜਿਆ ਹੈ ਔਰ ਉਹ ਉਹਨਾਂ ਨੂੰ ਮਿਲ ਚੁੱਕਾ ਹੈ। ਬਾਕੀ ਅਗਲੀ ਉਹ ਕਾਰਵਾਈ ਕਰ ਰਹੇ ਨੇ।
ਸੁਣਨ ਚ ਆ ਰਿਹਾ ਬੇਟੇ ਦਾ ਵਿਆਹ ਵੀ ਸੀ।
ਹਾਂਜੀ, ਹਾਂਜੀ, ਇਸੇ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਤੇ ਉਹਦਾ ਵਿਆਹ ਕਰਦੇ ਹਾਂ। ਐਕਚੁਅਲੀ ਉਹਦਾ ਵਿਆਹ ਦੀ ਸਾਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ।
ਕੀ ਮੰਗ ਕਰਦੇ ਹੋ ਲਾਸਟ?
ਬਸ ਸਰਕਾਰ ਕੋਲ ਇਹੀ ਮੰਗ ਹੈ ਕਿ ਸਾਡੇ ਬੇਟੇ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਹੈ, ਉਹਦੀ ਸ਼ਨਾਖਤ ਕਰਵਾ ਕੇ ਉਹਦੀ ਬੋਡੀ ਸਾਡੇ ਪਹੁੰਚਾਈ ਜਾਏ, ਸਾਡੇ ਇੰਡੀਆ ਕਿਤੇ ਵੀ, ਦਿੱਲੀ ਚਾਹੇ ਅੰਮ੍ਰਿਤਸਰ ਦੀ ਬੋਡੀ ਪਹੁੰਚਾਈ ਜਾਏ। ਸਾਡੀ ਸਰਕਾਰ ਕੋਲ ਇਹੋ ਹੀ ਮੰਗ ਹੈ।
ਕੀ ਕਾਰੋਬਾਰ ਕੀ ਹੈ?
ਮੇਰਾ ਇੱਕ ਛੋਟਾ ਜਿਹਾ ਚਾਹ ਦਾ ਕਾਰੋਬਾਰ ਹੈ। ਮੈਂ ਮਿਹਨਤ ਮਜ਼ਦੂਰੀ ਕਰਕੇ ਉਹਨੂੰ ਪੜ੍ਹਾਇਆ ਲਿਖਾਇਆ ਤੇ ਵਿਦੇਸ਼ ਭੇਜਿਆ। ਔਰ ਘਰ ਦਾ ਵੱਡਾ ਸੀ ਜਿਹੜਾ ਸਾਰੇ ਕੰਮ ਦਾ ਮੁਖੀਆ ਸੀ, ਉਹ ਸਾਰੇ ਕੰਮ ਲਈ ਸਮਝਦਾਰ ਸੀ। ਇਹਦੇ ਤੇ ਹੀ ਸਾਡਾ ਘਰ ਪਰਿਵਾਰ ਚੱਲਦਾ ਸੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੇਟੇ ਆ। ਦੋ ਮੇਰੇ ਨਾਲ ਦੁਕਾਨ ਤੇ ਹੁੰਦੇ ਨੇ, ਇੱਕ, ਸੌਰੀ, ਇੱਕ ਮੇਰੇ ਨਾਲ ਦੁਕਾਨ ਤੇ ਹੁੰਦਾ, ਇੱਕ ਦੂਸਰੀ ਦੁਕਾਨ ਤੇ ਹੁੰਦਾ ਆਪਣੀ।
ਇਹ ਵੱਡਾ ਸੀ?
ਇਹ ਵੱਡਾ ਸੀ।
ਉਮਰ ਕਿੰਨੀ?
27।
ਮੇਰਾ ਪੁੱਤ ਘਰ ਆ ਜੇ। ਓ ਸਰਕਾਰੋ, ਮੇਰਾ ਪੁੱਤ ਨੂੰ ਘਰ ਪਹੁੰਚਾ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਪੁੱਤ ਘਰ ਦੇ ਦਿਓ, ਮੇਰੀ ਝੋਲੀ ਪਾ ਦਿਓ। ਮੈਂ ਉਹਦੇ ਬਗੈਰ ਮਰ ਮਰ ਜਾਣਾ। ਉਹ ਮੇਰੇ ਪੁੱਤਰ ਦੇ ਦਿਓ, ਮੇਰੇ ਵਾਪਸ ਪੁੱਤਰ ਦੇ ਦਿਓ, ਨਹੀਂ ਤੇ ਮੈਂ ਮਰ ਮੁੱਕ ਜਾਣਾ ਜੀ। ਉਹ ਮੇਰੇ ਝੋਲੀ ਪਾ ਦਿਓ ਮੇਰਾ ਪੁੱਤ, ਮੇਰੇ ਕੋਲ ਨਹੀਂ ਉਹਦੇ ਬਗੈਰ ਰਿਹਾ ਜਾਂਦਾ। ਉਹ ਮੇਰਾ ਬੜਾ ਲਾਡਲਾ ਛਿੰਦਾ ਪੁੱਤ ਸੀ। ਮੈਂ ਤੇ ਉਹਦੇ ਸਿਰ ਤੇ ਹੁੰਦੀ ਫਿਰਦੀ। ਮੈਂ 2000 ਪਾਵਾਂ ਮੈਂ। ਪੁੱਤ, ਕੋਈ ਗੱਲ ਨਹੀਂ, ਤੂੰ ਔਖਾ ਸੌਖਾ ਟਾਈਮ ਕੱਢ ਆਪਣਾ। ਮੇਰਾ ਪੁੱਤ ਲਾ।